ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Vaid Madan Bawa Dhulka. ਬੱਚਾ ਜਗਤ ਵਿੱਚ ਮਿੱਠਾ ਮੇਵਾ ਹੈ, ਇਹ ਸਾਰਿਆਂ ਨੂੰ ਚਾਹੀਦਾ ਹੈ। ਇਸ ਨੁਸਖੇ ਦਾ ਨੇਰ ਵਗਾ ਦਿਓ, ਜਿੱਥੇ ਚਾਹੀਦਾ ਉੱਥੇ ਪਹੁੰਚਾ ਦਿਓ। ਸੁੰਨੀਆਂ ਗੋਦਾਂ ਦੇ ਵਿੱਚ ਲਾਲ ਪਾ ਦਿਓ, ਸੁੰਨੀਆਂ ਗੋਦਾਂ ਦੇ ਵਿੱਚ ਲਾਲ ਪਾ ਦਿਓ। ਬਿਨ ਮੰਗੇ ਮੋਤੀ ਮਿਲੇ, ਮੰਗਿਆ ਮਿਲੇ ਨਾ ਭੀਖ। ਦਾਤਾ ਜੀ ਇਹ ਗੱਲ ਚੜ੍ਹ ਜਿਆ, ਮੇਰਾ ਮਨ ਨਹੀਂ ਬਣਦਾ ਧੀਰ, ਮੇਰਾ ਮਨ ਨਹੀਂ ਬਣਦਾ ਧੀਰ। ਆਓ ਅੱਜ ਅਸਾਂ ਆਪਾਂ ਤੁਹਾਨੂੰ ਨੁਸਖਾ ਲਿਖਾਈਏ, ਨੋਟ ਕਰੋ। ਸ਼ਿਵਲਿੰਗੀ ਦੇ ਬੀਜ ਸੌ ਗ੍ਰਾਮ, ਪੁੱਤਰ ਜੀਵਕ ਦੀ ਗਿਰੀ ਸੌ ਗ੍ਰਾਮ, ਸਤਾਵਰ ਢਾਈ ਸੌ ਗ੍ਰਾਮ, ਦੇਸੀ ਘਿਓ ਢਾਈ ਸੌ ਗ੍ਰਾਮ ਤੇ ਨਾਗ ਕੇਸਰ ਪੱਚੀ ਗ੍ਰਾਮ। ਸਾਰਿਆਂ ਨੂੰ ਕੁੱਟ ਕੇ ਪਾਊਡਰ ਬਣਾ ਲਓ, ਇਹਦੀ ਪੰਜੀਰੀ ਤਿਆਰ ਕਰੋ। ਦੋ ਚਮਚੇ ਸਵੇਰੇ ਮੇਰੀਆਂ ਭੈਣਾਂ ਖਾਲੀ ਪੇਟ ਲੈਣ ਦੁੱਧ ਦੇ ਨਾਲ। ਬਹੁਤ ਸੋਹਣਾ ਰਿਜ਼ਲਟ ਹੈ, ਕਾਮਯਾਬ ਚੀਜ਼ ਹੈ। ਇਹਨੂੰ ਮੇਰੀਆਂ ਭੈਣਾਂ ਵਰਤ ਕੇ ਆਪਣੀਆਂ ਖੁਸ਼ੀਆਂ ਝੋਲੀ ਦੇ ਨਾਲ ਭਰ ਸਕਦੀਆਂ।